ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਭਦਾਸ, ਹਲਕਾ ਭੁਲੱਥ ਵਿਖੇ, ਜਿੱਥੇ ਤੁਹਾਨੂੰ ਦੱਸਣਾ ਚਾਹਾਂਗੇ ਧੰਨ ਧੰਨ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ ਅਤੇ ਧੰਨ ਧੰਨ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ ਅਤੇ ਧੰਨ ਧੰਨ ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਅਤੇ ਧੰਨ ਧੰਨ ਸੰਤ ਬਾਬਾ ਚਰਨ ਸਿੰਘ ਜੀ ਭੀਖੋਵਾਲ ਵਾਲਿਆਂ ਦੇ ਜਨਮ ਦਿਹਾੜੇ ਨੂੰ ਸਮਰਪਿਤ 16ਵਾਂ ਮਹਾਨ ਸੰਤ ਸਮਾਗਮ ਪਿੰਡ ਭਦਾਸ, ਹਲਕਾ ਭੁਲੱਥ ਵਿਖੇ ਕਰਵਾਇਆ ਗਿਆ। ਇਸ ਸਮਾਗਮ ਦੌਰਾਨ ਆਈਆਂ ਸੰਗਤਾਂ ਵਾਸਤੇ ਗੁਰੂ ਕੇ ਲੰਗਰ ਅਟੁੱਟ ਚਲਾਏ ਗਏ ਅਤੇ ਤਾਂ ਨਾਲ ਤੁਹਾਨੂੰ ਦੱਸ ਦਈਏ ਕਿ ਸਮਾਗਮ ਦੌਰਾਨ ਹਲਕਾ ਭੁਲੱਥ ਇੰਚਾਰਜ ਐਡਵੋਕੇਟ ਹਰਸਿਮਰਨ ਘੁੰਮਣ ਵਿਸ਼ੇਸ਼ ਤੌਰ ਤੇ ਪਹੁੰਚੇ। ਤੇ ਆਓ ਆਪਾਂ ਹੁਣ ਗੱਲਬਾਤ ਕਰਦੇ ਹਾਂ ਇਹ ਕਮੇਟੀ ਮੈਂਬਰਾਂ ਦੇ ਨਾਲ ਤੇ ਸਮਾਗਮ ਬਾਰੇ ਲੈਂਦੇ ਹਾਂ ਜਾਣਕਾਰੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੋ 16ਵਾਂ ਨਗਰ ਕੀਰਤਨ ਦਰਬਾਰ ਜੋ ਅੱਜ ਚੱਲ ਰਿਹਾ ਹੈ, ਸਾਡੀ ਸੰਤ ਬਾਬਾ ਪ੍ਰੇਮ ਸਿੰਘ ਕਮੇਟੀ ਬਣੀ ਹੈ, ਉਹਨਾਂ ਸਦਕਾ ਪਿੰਡ ਦੇ ਸਹਿਯੋਗ ਨਾਲ, ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਹਰ ਸਾਲ ਇਹ ਸਮਾਗਮ ਕਰਾਏ ਜਾਂਦੇ ਨੇ, ਮਹਾਂਪੁਰਸ਼ਾਂ ਦੇ ਜਨਮ ਦਿਹਾੜੇ ਮਨਾਏ ਜਾਂਦੇ ਹਨ ਤੇ ਇਸ ਵਾਰ ਵੀ ਅਸੀਂ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾ ਰਹੇ ਹਾਂ। ਸਾਡੇ ਹਲਕਾ ਇੰਚਾਰਜ ਹਰਸਿਮਰਨ ਘੁੰਮਣ ਜੀ ਵੀ ਵਿਸ਼ੇਸ਼ ਤੌਰ ਤੇ ਆਪਣਾ ਕੀਮਤੀ ਸਮਾਂ ਕੱਢ ਕੇ ਪਹੁੰਚੇ ਨੇ। ਇਹਨਾਂ ਦੇ ਬਹੁਤ ਬਹੁਤ ਧੰਨਵਾਦ। ਹੋਰ ਆਈਆਂ ਸੰਗਤਾਂ ਦਾ ਸਾਰਿਆਂ ਧੰਨਵਾਦ। ਅੱਗੋਂ ਵਾਸਤੇ ਵੱਧ ਚੜ੍ਹ ਕੇ ਇਹ ਸਮਾਗਮ ਸਾਡੇ ਚੱਲਦੇ ਰਹਿਣ, ਸੰਗਤਾਂ ਦੇ ਸਹਿਯੋਗ ਨਾਲ ਕਰਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਾਰੇ ਪ੍ਰਬੰਧਕਾਂ ਨੂੰ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ, ਬਹੁਤ ਹੀ ਮੁਬਾਰਕ ਕੰਮ ਕਰ ਰਹੇ ਆ। ਵੇਖੋ, ਗੱਲਾਂ ਤੇ ਸਾਰੇ ਜਣੇ ਕਰ ਲੈਂਦੇ ਆ, ਪਰ ਉਹਨਾਂ ਤੇ ਅਮਲ ਕਰਨ ਵਾਲੇ ਕੁਝ ਹੁੰਦੇ ਆ। ਇਹਦਾ ਅਸਰ ਜਿਹੜਾ ਨਾ ਜੀ ਪਿੰਡ ਦੇ ਵਾਤਾਵਰਨ ਤੇ ਵੀ ਪੈਣਾ ਆ, ਮਨਾਂ 'ਚ ਵੀ ਪੈਣਾ ਆ। ਇਹ ਬੜਾ ਚੰਗਾ ਕੰਮ, ਭਲੇ ਵਾਲਾ ਕੰਮ ਆ ਕਿ ਧਰਮ ਨਾਲ ਜੋੜਨ ਵਾਲੀ ਗੱਲ ਹੈ। ਬੱਚੇ ਇੱਥੇ ਮੱਥਾ ਟੇਕਣਗੇ, ਗੁਰੂ ਤੇਗ ਬਹਾਦਰ ਜੀ ਬਾਰੇ ਸੁਣਨਗੇ। ਜਿੱਦਾਂ ਸ਼੍ਰੀ ਅਨੰਦਪੁਰ ਸਾਹਿਬ ਵੀ ਜਿਹੜਾ ਸਰਕਾਰ ਵੱਲੋਂ ਸਮਾਗਮ ਕਰਾਇਆ ਗਿਆ, ਉਹਦਾ ਮੁੱਖ ਮੰਤਵ ਇਹੀ ਸੀ ਸਾਰੇ ਪੰਜਾਬ ਤੋਂ ਉੱਥੇ ਆਉਣ, ਪਰਿਵਾਰ ਆਉਣਗੇ, ਨਾਲ ਬੱਚੇ ਵੀ ਆਉਣਗੇ, ਬੱਚੇ ਵੀ ਆਪਣਾ ਇਤਿਹਾਸ ਦੇਖਣ ਕਿ ਸਾਡੇ ਇਤਿਹਾਸ ਦੇ ਵਿੱਚ ਸਾਡੇ ਨਾਲ ਕੀ ਕੀ ਬੀਤਿਆ, ਕਿਸ ਕਿਸ ਤਰੀਕੇ ਦੇ ਤਸ਼ੱਦਦ ਝੱਲੇ, ਫਿਰ ਵੀ ਜਿਹੜਾ ਆ ਹਾਰ ਨਹੀਂ ਮੰਨੀ, ਧਰਮ ਨਹੀਂ ਹਾਰਿਆ ਜਿਹੜਾ। ਤਾਂ ਉਹ ਜਿਹੜੀ ਲੜਾਈ ਜਿਹੜੀ ਕਾਮਯਾਬ ਕੀਤੀ, ਉਹ ਤੋਂ ਬਾਅਦ ਅੱਜ ਦੇ ਦਿਨ ਅਸੀਂ ਅੱਜ ਆਪਣੇ ਸਿਰਾਂ ਤੇ ਪੱਗਾਂ ਆ ਤੇ ਬੜੇ ਮਾਣ ਤੇ ਸਤਿਕਾਰ ਨਾਲ ਅਸੀਂ ਜੀ ਰਹੇ ਆ। ਉਹਦੇ ਪਿੱਛੇ ਜਿਹੜੀਆਂ ਕੁਰਬਾਨੀਆਂ ਹੋਈਆਂ ਉਹਦੇ ਬਾਰੇ ਤੇ ਜਿਹੜਾ ਆਪਣੇ ਧਰਮ ਲਈ ਤੇ ਸਾਰੇ ਲੜਦੇ ਤੇ ਸੁਣੇ ਸੀਗੇ ਬਾਕੀ, ਪਰ ਇੱਕ ਵਿਲੱਖਣ ਉਦਾਹਰਣ ਪੇਸ਼ ਕੀਤੀ ਕਿ ਦੂਜਿਆਂ ਧਰਮਾਂ ਦੇ ਵੀ ਹਿੱਤ 'ਚ ਸਾਡੇ ਗੁਰੂ ਸਾਹਿਬ ਨੇ ਜਿਹੜਾ ਆ ਆਪਣਾ ਸੀਸ ਦਿੱਤਾ।
ਦੁਨੀਆ ਮੋੜੇਗੀ, ਬਾਬਾ ਜੀ ਤੂੰ ਮੁਖੜਾ ਨਾ ਮੋੜੀਂ।
ਮੁਖ ਦੁਨੀਆ ਮੋੜੇਗੀ, ਬਾਬਾ ਜੀ ਤੂੰ ਮੁਖੜਾ ਨਾ ਮੋੜੀਂ। ਤੇਰਾ ਪੱਲਾ ਫੜਿਆ ਏ, ਸਾਨੂੰ ਅੱਧ ਵਿਚਕਾਰ ਨਾ ਛੋੜੀਂ। ਤੇਰਾ ਪੱਲਾ ਫੜਿਆ ਏ, ਸਾਨੂੰ ਅੱਧ ਵਿਚਕਾਰ ਨਾ ਛੋੜੀਂ। ਮੁਖ ਦੁਨੀਆ ਮੋੜੇਗੀ, ਬਾਬਾ ਜੀ ਤੂੰ ਮੁਖੜਾ ਨਾ ਮੋੜੀਂ। ਮੁਖ ਦੁਨੀਆ ਮੋੜੇਗੀ, ਬਾਬਾ ਜੀ ਤੂੰ ਮੁਖੜਾ ਨਾ ਮੋੜੀਂ। ਜਪੋ, ਮੁਖ ਦੁਨੀਆ ਮੋੜੇਗੀ। जितनी संगत बैठी है, उतनी आवाज नहीं आ रही। आप जितने भी बैठे हो, ਗ੍ਰਸਤੀ ਹੋ, ਸੰਸਾਰੀ ਹੋ, ਤੇ ਕੁਝ ਨਾ ਕੁਝ ਤੇ ਚਾਹੀਦਾ ਹੈ। ਕਿਸੇ ਨੂੰ ਕੰਮਕਾਰ ਵਿੱਚ ਵਾਧਾ ਚਾਹੀਦਾ ਹੈ, ਕਿਸੇ ਨੂੰ ਸਰੀਰ ਦੀ ਦੇਹ ਅਰੋਗਤਾ, ਕੋਈ ਧੀਆਂ ਪੁੱਤਰਾਂ ਦੇ ਸੁੱਖ ਮੰਗਦਾ ਹੈ, ਕੋਈ ਕਮਾਈ ਵਿੱਚ ਬਰਕਤ ਚਾਹੁੰਦਾ ਹੈ, ਕੋਈ ਕੁਝ ਚਾਹੁੰਦਾ ਹੈ, ਕੋਈ ਕੁਝ ਚਾਹੁੰਦਾ ਹੈ। ਜੋ ਚਾਹੀਦਾ ਮੰਗੋ ਸਤਿਗੁਰ ਕੋਲੋਂ। ਤੋ ਆਓ, ਇੱਕ ਵਾਰੀ ਦਾਸ ਬੋਲਣਗੇ, ਇੱਕ ਵਾਰੀ ਸਾਰੀ ਸੰਗਤ ਉੱਚੀ ਆਵਾਜ਼ ਵਿੱਚ ਲਗਵਾਓ ਹਾਜ਼ਰੀ, ਕੋਈ ਵੀ ਰਸਨਾ ਖਾਲੀ ਨਾ ਰਹਿ ਜਾਏ। ਮੁਖ ਦੁਨੀਆ ਮੋੜੇਗੀ, ਬਾਬਾ ਜੀ ਤੂੰ ਮੁਖੜਾ ਨਾ ਮੋੜੀਂ। ਮੁਖ ਦੁਨੀਆ ਮੋੜੇਗੀ, ਬਾਬਾ ਜੀ ਤੂੰ ਮੁਖੜਾ ਨਾ ਮੋੜੀਂ। ਜਪੋ, ਮੁਖ ਦੁਨੀਆ ਮੋੜੇਗੀ।